ਤੁਹਾਡੇ ਵਿੱਚੋਂ ਐਸਾ ਕੋਈ ਸਰੀਰ ਨਹੀਂ ਹੈ ਜਿਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਨਮਸਕਾਰ ਕਰਨ ਲੱਗਿਆਂ ਕੁਝ ਮੰਗਿਆ ਨਾ ਹੋਵੇ। ਪਰ ਸਾਧ ਸੰਗਤ, ਧਰਮ ਦੀ ਦੁਨੀਆ ਵਿੱਚ ਇੱਕ ਮੁਸ਼ਕਲ ਰਹਿੰਦੀ ਹੈ। ਮੰਗਣ ਵਾਲਾ ਬੰਦਾ ਜਿੰਨੀ ਦੇਰ ਸੁਚੇਤ ਹੋ ਕੇ ਨਹੀਂ ਮੰਗ ਰਿਹਾ, ਉਨੀ ਦੇਰ ਉਹਦੀ ਮੰਗ ਮੰਨੀ ਨਹੀਂ ਜਾਂਦੀ। ਮੰਗਣ ਵਾਲੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਮੰਗ ਕੀ ਰਿਹਾ। ਇਹ ਬੇਨਤੀ ਕੱਲ੍ਹ ਮੈਂ ਦਰਬਾਰ ਸਾਹਿਬ ਤੋਂ ਵੀ ਇਸ਼ਾਰੇ ਮਾਤਰ ਕਥਾ ਵਿੱਚ ਕਹੀ। 99% ਲੋਕ ਧਰਮ ਦੀ ਦੁਨੀਆ ਵਿੱਚ ਬੇਹੋਸ਼ੀ ਵਿੱਚ ਕਰਮ ਕਰ ਰਹੇ ਨੇ, ਹੋਸ਼ ਵਿੱਚ ਨਹੀਂ। ਇਸ ਗੱਲ ਦਾ ਮਕਸਦ ਨਹੀਂ ਪਤਾ ਕਿ ਪਾਠ ਕਿਉਂ ਕਰਨਾ ਹੈ, ਗੁਰਦੁਆਰੇ ਕਿਉਂ ਆਉਣਾ ਹੈ, ਅਸੀਂ ਮੰਗਣਾ ਕੀ ਹੈ ਤੇ ਮੰਗ ਕੀ ਰਹੇ ਹਾਂ। ਤੀਸਰਾ ਸਵਾਲ ਕਿ ਮੰਗਣਾ ਕਿਵੇਂ। ਤੁਸੀਂ ਵੀ ਆਪੋ ਆਪਣੇ ਮਨਾਂ ਵਿੱਚ ਵਿਚਾਰ ਕਰਿਓ, ਦਿਲ ਤੇ ਹੱਥ ਰੱਖ ਕੇ ਸਹਿਜ ਨਾਲ ਸੋਚਿਓ ਕਿ ਹੁਣ ਜਦੋਂ ਤੁਸੀਂ ਮੱਥਾ ਟੇਕਿਆ, ਐਸਾ ਤਾਂ ਕੋਈ ਸਰੀਰ ਨਹੀਂ ਜਿਹੜਾ ਬਿਨਾਂ ਮੱਥਾ ਟੇਕੇ ਤੋਂ ਬੈਠਾ ਹੈ। ਤੁਸੀਂ ਮੱਥਾ ਟੇਕਿਆ, ਨਮਸਕਾਰ ਕੀਤੀ, ਹੁਣ ਸੋਚਿਓ ਇੱਕ ਪਲ ਵਾਸਤੇ, ਜਦੋਂ ਮੱਥਾ ਟੇਕਿਆ ਉਦੋਂ ਕੀ ਮੰਗਿਆ? ਜਦੋਂ ਮਹਾਰਾਜ ਜੀਆਂ ਨੂੰ ਨਮਸਕਾਰ ਕੀਤੀ ਤਾਂ ਸਿਰਫ 30 ਸੈਕਿੰਡ ਦਾ ਵਕਤ ਸੀ, ਇੱਕ ਅੱਧੇ ਮਿੰਟ ਵਾਸਤੇ ਤੁਸੀਂ ਹੱਥ ਜੋੜ ਕੇ ਨਮਸਕਾਰ ਕੀਤੀ ਹੈ। ਉਹਨਾਂ 30 ਸਕਿੰਟਾਂ ਵਿੱਚ ਕੀ ਮੰਗਿਆ, ਉਹ ਯਾਦ ਹੋਣਾ ਚਾਹੀਦਾ। ਬਹੁਤੀ ਵਾਰ ਮਨ ਵਿੱਚ, ਸੁਰਤੀ ਵਿੱਚ ਰਟੇ ਰਟਾਏ ਸ਼ਬਦ ਨੇ, ਫਿਰ ਸੁਰਤ ਉੱਥੋਂ ਗਾਇਬ ਹੋ ਜਾਂਦੀ ਹੈ। ਯਾਦ ਕੀਤੇ ਹੋਏ ਸ਼ਬਦ ਜਿਹੜੇ ਨੇ ਉਹ ਆਪੇ ਹੀ ਮੱਥਾ ਟੇਕਣ ਲੱਗੇ, ਮਹਾਰਾਜ ਸੁੱਖ ਰੱਖਿਓ, ਤੰਦਰੁਸਤੀ ਦਿਓ, ਬਸ ਉਹ ਰਟੇ ਹੋਏ ਸ਼ਬਦ ਨੇ। ਜਦੋਂ ਮੰਗ ਰਹੇ ਸੀ ਸੁਰਤੀ ਉੱਥੇ ਹਾਜ਼ਰ ਨਹੀਂ ਸੀ, ਕਿਉਂਕਿ ਉਹ ਸੁਰਤੀ ਵਿੱਚ ਰਟਿਆ ਹੋਇਆ ਸ਼ਬਦ ਹੈ। ਜਿਵੇਂ ਕਿਸੇ ਵੀ ਜਗ੍ਹਾ ਤੋਂ ਘਰ ਪਹੁੰਚਣ ਦਾ ਰਸਤਾ ਤੁਹਾਡੀ ਸੁਰਤੀ ਵਿੱਚ ਰਟਿਆ ਗਿਆ ਕਿ ਆਹ ਰਸਤਾ ਮੇਰੇ ਘਰ ਨੂੰ ਜਾਂਦਾ ਹੈ, ਹੁਣ ਰਸਤੇ ਵਿੱਚ ਕੀ ਹੈ ਉਹ ਤੁਹਾਡੀ ਸੁਰਤ ਵਿੱਚ ਨਹੀਂ ਆਇਆ। ਕੌਣ ਬੰਦਾ ਕਿੱਥੇ ਖੜ੍ਹਾ ਹੈ, ਕਿਹੜੀ ਦੁਕਾਨ ਤੇ ਕੀ ਸੀ, ਉਹ ਤੁਹਾਡੀ ਸੁਰਤ ਵਿੱਚ ਨਹੀਂ ਆਇਆ। ਕਿਉਂ? ਉਹ ਸੁਰਤੀ ਵਿੱਚ ਰਟਿਆ ਹੋਇਆ ਹੈ। ਪੈਰ ਚੱਲ ਰਹੇ ਨੇ, ਸਰੀਰ ਚੱਲ ਰਿਹਾ ਹੈ, ਤੁਸੀਂ ਪਹੁੰਚ ਰਹੇ ਹੋ ਘਰ, ਪਰ ਰਸਤੇ ਵਿੱਚ ਕੀ ਸੀ ਉਧਰ ਧਿਆਨ ਕਿਉਂ ਨਹੀਂ ਗਿਆ? ਕਿਉਂਕਿ ਸੁਰਤੀ ਉੱਥੇ ਹਾਜ਼ਰ ਨਹੀਂ ਸੀ, ਸੁਰਤ ਕਿਤੇ ਹੋਰ ਸੀ। ਕਈ ਵਾਰ ਫੋਨ ਕਰਦੇ ਆ, ਸੁਰਤ ਤੁਹਾਡੀ ਇੰਗਲੈਂਡ ਹੈ, ਕਿਉਂਕਿ ਗੱਲ ਇੰਗਲੈਂਡ ਵਾਲਿਆਂ ਨਾਲ ਹੋ ਰਹੀ ਹੈ, ਪਰ ਸਰੀਰ ਤੁਹਾਡਾ ਘਰ ਨੂੰ ਜਾ ਰਿਹਾ। ਰਸਤੇ ਵਿੱਚ ਕਿਸੇ ਨੇ ਤੁਹਾਨੂੰ ਬੁਲਾਇਆ, ਉਹ ਵੀ ਆਪਾਂ ਨੂੰ ਪਤਾ ਨਹੀਂ। ਬਾਅਦ ਵਿੱਚ ਉਹ ਤੁਹਾਨੂੰ ਉਲਾਂਭਾ ਦਿੰਦਾ ਹੈ ਕਿ ਮੈਂ ਤੈਨੂੰ ਹੱਥ ਖੜ੍ਹਾ ਕੀਤਾ ਸੀ ਯਾਰ, ਤੂੰ ਵੇਖਿਆ ਹੀ ਨਹੀਂ, ਤੂੰ ਮੇਰੇ ਕੋਲੋਂ ਲੰਘ ਗਿਆ। ਆਪਾਂ ਉਹਦੇ ਕੋਲੋਂ ਲੰਘ ਗਏ ਜਿਹਨੂੰ ਜਾਣਦੇ ਸੀ, ਪਰ ਉਹਨੂੰ ਬੁਲਾਇਆ ਨਹੀਂ, ਵਿਸ਼ ਨਹੀਂ ਕੀਤਾ। ਕਿਉਂ? ਕਿਉਂਕਿ ਸਰੀਰ ਲੰਘ ਰਿਹਾ ਸੀ, ਸੁਰਤ ਉੱਥੇ ਨਹੀਂ ਸੀ, ਸੁਰਤ ਤਾਂ ਕਿਤੇ ਹੋਰ ਜਗ੍ਹਾ ਸੀ।
ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਨਮਸਕਾਰ ਕੀਤੀ, ਗੁਰੂ ਕੋਲ ਆਏ, ਆਪਾਂ ਮੰਗਿਆ ਜ਼ਰੂਰ ਹੈ ਕੁਝ ਨਾ ਕੁਝ, ਪਰ 99% ਲੋਕਾਂ ਨੂੰ, ਮਾਫ ਕਰਿਓ, ਤੁਹਾਡੇ ਵਿੱਚ ਮੈਂ ਵੀ ਆ, ਕਈ ਵਾਰ ਯਾਦ ਨਹੀਂ ਰਹਿੰਦਾ। 30 ਸਕਿੰਟ ਲਈ ਮੱਥਾ ਟੇਕਿਆ, ਪਤਾ ਨਹੀਂ ਕੀ ਮੰਗਿਆ, ਰਟੇ ਹੋਏ ਸ਼ਬਦ ਕਹਿ ਦਿੱਤੇ, ਸੁਰਤ ਇੱਥੇ ਹਾਜ਼ਰ ਨਹੀਂ ਸੀ। ਬਹੁਤੀ ਵਾਰ ਤਾਂ ਨਮਸਕਾਰ ਕਰਨ ਲੱਗਿਆਂ ਪਿੱਛੋਂ ਜਗ੍ਹਾ ਲੱਭੀ ਦੀ ਹੈ ਕਿ ਮੈਂ ਫਲਾਨੀ ਜਗ੍ਹਾ ਤੇ ਬਹਿਣਾ ਹੈ, ਜਾਂ ਨਾਲ ਦੇ ਬੈਠੇ ਉਹਨੂੰ ਬੰਦਾ ਇਸ਼ਾਰਾ ਕਰੀ ਜਾਂਦਾ, ਮੇਰੀ ਜਗ੍ਹਾ ਰੱਖੀ, ਬਸ ਮੈਂ ਆਇਆ ਮੱਥਾ ਟੇਕ ਕੇ। ਧਿਆਨ ਨਹੀਂ ਹੈ ਉੱਧਰ। ਹੁਣ ਸਭ ਤੋਂ ਪਹਿਲਾ ਸਵਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਨਮਸਕਾਰ ਕੀਤੀ, ਮੰਗਿਆ ਕੀ ਹੈ? ਦੂਜਾ ਸਵਾਲ, ਮੰਗਣਾ ਕੀ ਸੀ? ਤੀਸਰਾ ਸਵਾਲ ਇਹ ਹੈ ਕਿ ਮੰਗਣਾ ਕਿਵੇਂ ਸੀ? ਮੰਗਣ ਦੀ ਤਰਤੀਬ ਤਰੀਕਾ ਗਲਤ ਹੈ ਤਾਂ ਵੀ ਨਹੀਂ ਮਿਲੇਗਾ, ਮੰਗਿਆ ਗਲਤ ਹੈ ਤਾਂ ਵੀ ਨਹੀਂ ਮਿਲੇਗਾ, ਮੰਗਣ ਲੱਗਿਆਂ ਸੁਰਤ ਨਹੀਂ ਸੀ, ਕੱਲਾ ਸਰੀਰ ਝੁਕ ਰਿਹਾ ਸੀ, ਤਾਂ ਵੀ ਨਹੀਂ ਪ੍ਰਾਪਤ ਹੋਏਗਾ। ਤਿੰਨਾਂ ਚੀਜ਼ਾਂ ਵਿੱਚ ਕਈ ਵਾਰ ਫੇਲ ਹੁੰਦੇ ਆ। ਅਰਦਾਸ ਕਈ ਵਾਰ ਪਹਿਲੀ ਵਾਰ ਪੂਰੀ ਹੋ ਜਾਂਦੀ, ਉਹ ਪਤਾ ਕਿਉਂ? ਮੰਗਣ ਲੱਗਿਆਂ ਸੁਚੇਤ ਸੀ, ਮੰਗਣ ਲੱਗਿਆਂ ਯਾਦ ਹੈ ਮੈਂ ਕੀ ਮੰਗਿਆ, ਔਰ ਮੰਗਣ ਲੱਗਿਆਂ ਇਹ ਵੀ ਪਤਾ ਸੀ ਕਿਹਦੇ ਕੋਲੋਂ ਮੰਗ ਰਿਹਾ, ਪੂਰਾ ਵਿਸ਼ਵਾਸ ਸੀ। ਹੁਣ ਆਪਾਂ ਇਹਨੂੰ ਕੰਟੀਨਿਊ ਧਿਆਨ ਨਾਲ ਸੁਣਿਓ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਮੰਗਿਆ ਤੇ ਆਪਾਂ ਪੁੱਛਿਆ ਨਹੀਂ ਮਹਾਰਾਜ ਕੋਲੋਂ, ਮਹਾਰਾਜ ਜੀ ਅਸੀਂ ਕੀ ਮੰਗਣਾ ਸੀ? ਕਹਿੰਦੇ ਇਹ ਵੀ ਤੈਨੂੰ ਗੁਰੂ ਕੋਲੋਂ ਪਤਾ ਲੱਗਣਾ ਹੈ। ਗੁਰਮਤਿ ਸਮਾਗਮਾਂ ਵਿੱਚ ਬਹਿਣ ਦਾ ਮਕਸਦ ਕੱਲਾ ਕਥਾ ਸੁਣਨਾ ਨਹੀਂ ਹੈ। ਆਪਾਂ ਕਥਾ ਵਿੱਚੋਂ ਇਹ ਸਿੱਖਣਾ ਹੈ, ਮਹਾਰਾਜ ਮੰਗਣਾ ਕੀ ਹੈ ਉਹ ਵੀ ਸਾਨੂੰ ਸਿਖਾਓ। ਜਦੋਂ ਗੁਰੂ ਨੂੰ ਕਵਾਂਗੇ ਮਹਾਰਾਜ ਮੰਗਣਾ ਸਿਖਾਓ, ਫਿਰ ਉਹ ਦੱਸਣਗੇ ਵੀ ਆਹ ਮੰਗਿਆ ਕਰ, ਇਸ ਤਰ੍ਹਾਂ ਮੰਗਿਆ ਕਰ। ਮਹਾਰਾਜ ਹੁਣ ਦੱਸੋ ਮੰਗਣਾ ਕੀ ਹੈ? ਜਿਹੜੀਆਂ ਚੀਜ਼ਾਂ ਆਪਾਂ ਮੰਗਦੇ ਪਹਿਲਾਂ ਉਹ ਆਪਾਂ ਵੇਖ ਲਈਏ। ਆਪਾਂ ਮੰਗਦੇ ਪਰਿਵਾਰ ਦੀ ਸੁੱਖ ਸ਼ਾਂਤੀ, ਘਰ ਪਰਿਵਾਰ, ਬੱਚੇ, ਧਨ ਦੌਲਤ ਪਦਾਰਥ, ਕਾਰੋਬਾਰ ਚੱਲ ਜਾਏ, ਬੱਚੇ ਵਿਦੇਸ਼ ਚਲੇ ਜਾਣ, ਕੰਮ ਮਿਲ ਜਾਏ, ਇੰਨੀਆਂ ਕੁ ਚੀਜ਼ਾਂ ਰਟੀਆਂ ਹੋਈਆਂ, ਮਿਲ ਜਾਣਗੀਆਂ, ਮਿਲਦੀਆਂ ਨੇ। ਪਰ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਇਹਦਾ ਦੂਜਾ ਪਾਸਾ ਦੁੱਖ ਹੈ। ਤੂੰ ਸੁੱਖ ਮੰਗਿਆ, ਮਿਲ ਜਾਣਾ ਅੱਜ, ਪਰ ਕੁਝ ਸਾਲਾਂ ਬਾਅਦ ਪਾਸਾ ਬਦਲਣਾ, ਉਹਦਾ ਦੂਜਾ ਪਾਸਾ ਦੁੱਖ ਹੈ। ਤੂੰ ਪੁੱਤਰ ਧੀਆਂ ਮੰਗ ਲਏ ਨੇ, ਮਿਲ ਜਾਣਗੇ, ਪਰ ਉਹਦਾ ਦੂਜਾ ਪਾਸਾ ਦੁੱਖ ਹੋ ਸਕਦਾ ਹੈ। ਜੇ ਔਲਾਦ ਚੰਗੀ ਨਾ ਨਿਕਲੀ, ਬੱਚਾ ਨਸ਼ੇੜੀ ਨਿਕਲ ਗਿਆ, ਦੁੱਖ ਹੈ ਬਈ, ਬਹੁਤ ਵੱਡਾ ਦੁੱਖ ਹੈ। ਬੱਚੇ ਚੰਗੇ ਨਾ ਨਿਕਲੇ ਤਾਂ ਦੁੱਖ ਹੈ। ਕਾਰੋਬਾਰ ਮੰਗ ਲਿਆ, ਮਿਲ ਗਿਆ, ਜਦੋਂ ਘਾਟਾ ਪੈਣਾ ਤਾਂ ਦੁੱਖ ਜ਼ਰੂਰ ਹੋਣਾ। ਇਹ ਤਾਂ ਹੈ ਨਹੀਂ ਵੀ ਅੱਜ ਕਾਰੋਬਾਰ ਚੱਲਿਆ ਤੇ ਆਪਾਂ ਬਸ ਫਿਨਿਸ਼ ਹੋ ਗਏ, ਨਹੀਂ, ਇਹ ਕਾਰੋਬਾਰ ਚੱਲ ਪਿਆ, ਹੁਣ ਚਿੰਤਾਵਾਂ ਵਧਣਗੀਆਂ। ਤੇਰਾ ਹਜ਼ਾਰਾਂ ਤੋਂ ਲੱਖਾਂ ਦਾ ਕਾਰੋਬਾਰ ਹੋ ਗਿਆ, ਤੇਰੀ ਚਿੰਤਾ ਵਧਣੀ ਹੈ, ਕਦੇ ਕਦੇ ਘਾਟਾ ਵੀ ਪੈਣਾ, ਤੂੰ ਦੁਖੀ ਹੋਣ ਲੱਗ ਪੈਣਾ। ਔਰ ਬੰਦੇ ਦੀ ਮਾਨਸਿਕ ਦਸ਼ਾ ਬੜੀ ਕਮਾਲ ਦੀ ਹੈ, ਇਹਨੂੰ ਥੋੜ੍ਹਾ ਜਿਹਾ ਸੋਚਿਓ। ਜਦੋਂ ਇਹਦੀ ਇੱਕ ਦਿਨ ਦੀ ਵਟਕ 5000 ਹੁੰਦੀ ਹੈ ਦੁਕਾਨ ਤੋਂ, ਤਾਂ ਖੁਸ਼ ਸੀ, ਹੋਰ ਮੰਗਦਾ ਹੈ ਕਿ ਦੂਜੇ ਵਾਂਗ ਮੈਨੂੰ ਵੀ ਮੇਰਾ ਚੱਲ ਪਏ। ਵਟਕ ਵਧਦਿਆਂ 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 10,000 ਤੇ ਚਲੀ ਗਈ। ਹੁਣ ਉਹ ਸ਼ੁਕਰਾਨਾ ਕਰਦਾ ਵੀ ਰੋਜ਼ ਦਾ 8-10 ਹਜ਼ਾਰ ਬਣ ਜਾਂਦਾ ਹੈ।
ਪਰ ਮਾਫ ਕਰਿਓ, ਜਿੱਦਣ 10,000 ਤੋਂ 7000 ਰਹਿ ਜਾਣਾ, ਉਦਣ ਉਹਨੇ ਦੁਖੀ ਹੋ ਜਾਣਾ, 3000 ਘਟ ਕਿਉਂ ਗਿਆ ਯਾਰ? ਇਹ ਨਹੀਂ ਸੋਚਣਾ ਕਿ 5000 ਤੋਂ 10 ਹੋਇਆ। ਜੇ 5 ਤੋਂ 7 ਅੱਜ ਰਹਿ ਗਿਆ ਕੋਈ ਗੱਲ ਨਹੀਂ, ਪਰ ਉਹਦਾ 3 ਘਟਿਆ, ਉਹਨੂੰ ਘਾਟਾ ਨਜ਼ਰ ਆਉਣ ਲੱਗ ਪੈਣਾ, ਘਟ ਗਿਆ, ਉਹਨੂੰ 2000 ਵਾਧਾ ਨਹੀਂ ਨਜ਼ਰ ਆਉਣਾ। ਮਾਨਸਿਕ ਦਸ਼ਾ ਸਾਡੀ। ਜਿਹੜੇ ਸੁੱਖ ਪਹਿਲਾਂ ਨਹੀਂ ਸੀ, ਦੇਖੋ ਆਪਾਂ ਛੋਟੇ ਘਰਾਂ ਚੋਂ ਉੱਠ ਕੇ ਵੱਡੇ ਘਰ ਬਣਾਏ, ਕੋਠੀਆਂ ਬਣਾਈਆਂ, ਹੁਣ ਉਹਦੇ ਵਿੱਚੋਂ ਆਪਾਂ ਹੋਰ ਵੱਡਾ, ਜਦੋਂ ਉਹ ਨਹੀਂ ਮਿਲਦਾ ਫਿਰ ਬੰਦਾ ਦੁਖੀ ਹੋ ਜਾਂਦਾ। ਇਹ ਨਹੀਂ ਸੋਚਦਾ ਕਿ ਤੂੰ ਕੀ ਸੀ, ਤੈਨੂੰ ਕੀ ਬਣਾ ਦਿੱਤਾ। ਸੀ ਨੂੰ ਭੁੱਲ ਜਾਂਦਾ, ਆਉਣ ਵਾਲੀ ਚੀਜ਼ ਨੂੰ ਚੇਤੇ ਕਰਨ ਲੱਗ ਪੈਂਦਾ, ਇਸ ਲਈ ਦੁਖੀ ਹੈ। ਇਹਨੂੰ ਮਹਾਰਾਜ ਕਹਿੰਦੇ ਤੂੰ ਯਾਦ ਰੱਖਣਾ ਕਿ ਰਾਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਨ ਦ੍ਰਿਸ਼ਟਾਨੀ। ਤੂੰ ਕੀ ਸੀ, ਅੱਜ ਕੀ ਬਣ ਗਿਆ? ਤੇਰੇ ਦੁੱਖ ਦਾ ਕਾਰਨ ਸੀ ਨੂੰ ਭੁੱਲ ਜਾਣਾ ਹੈ। ਭਾਵ ਕਿ ਜੋ ਸੀ ਤੇਰੇ ਕੋਲ ਉਹ ਭੁੱਲ ਗਿਆ ਤੈਨੂੰ, ਜੋ ਨਹੀਂ ਹੈ ਉਹਦੇ ਬਾਰੇ ਸੋਚ ਸੋਚ ਕੇ ਦੁਖੀ ਹੋ ਰਿਹਾ। ਮੰਗਣ ਲੱਗਿਆਂ ਗੁਰੂ ਕੋਲੋਂ ਦੂਜੇ ਸੰਸਾਰ ਦੇ ਪਦਾਰਥ ਮੰਗ ਲਏ, ਪਰ ਉਹਦਾ ਦੂਜਾ ਪਾਸਾ ਦੁੱਖ ਹੈ, ਕਿਉਂਕਿ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਮਹਾਰਾਜ ਫਿਰ ਇਹ ਦੱਸੋ ਮੰਗਣਾ ਕੀ ਹੈ, ਸਾਨੂੰ ਦੁੱਖ ਨਾ ਆਵੇ। ਸਿੱਧਾ ਸਵਾਲ ਗੁਰੂ ਅੱਗੇ ਰੱਖੀਏ, ਮਹਾਰਾਜ ਸਾਨੂੰ ਇਹ ਦੱਸੋ ਮੰਗਣਾ ਕੀ ਹੈ, ਦੁੱਖ ਨਾ ਆਵੇ। ਜੇ ਦੁੱਖ ਆਵੇ ਤਾਂ ਦੁੱਖ ਲੱਗੇ ਨਾ। ਮਹਾਰਾਜ ਜੇ ਘਾਟਾ ਪਵੇ ਤੇ ਘਾਟਾ ਮਹਿਸੂਸ ਹੀ ਨਾ ਹੋਵੇ ਕਿ ਘਟਿਆ। ਹੁਣ ਮਹਾਰਾਜ ਕਿਰਪਾ ਕਰੋ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿਣਗੇ ਸੁਣ ਭਾਈ, ਮੰਗਣ ਲੱਗਿਆ ਸਿੱਖ ਗੁਰੂ ਕੋਲੋਂ ਮੰਗਣਾ ਕੀ ਹੈ। ਸ਼ਬਦ ਪੜ੍ਹਿਓ, ਤੁਹਾਨੂੰ ਯਾਦ ਹੈ, ਸਿੱਧੀ ਪੰਕਤੀ ਹੈ, ਤੁਸੀਂ ਰੋਜ਼ ਸੁਣਦੇ ਰਹਿੰਦੇ, ਪਰ ਕਿਤੇ ਸੁਰਤੀ ਸੁਣ ਲੈ। ਹਜ਼ੂਰ ਕਹਿੰਦੇ ਯਾਦ ਰੱਖੀ ਕਿ ਵਿਣ ਤੁਧ ਹੋਰ ਜੇ ਮੰਗਣਾ, ਪੜੋ ਵਿਣ ਤੁਧ ਹੋਰ ਜੇ ਮੰਗਣ, ਸਿਰ ਦੁੱਖਾਂ ਕੇ ਦੁੱਖ। ਭਾਈ ਉਹ ਦੁੱਖ ਹੀ ਦੁੱਖ ਨੇ, ਅੱਜ ਮਿਲ ਜਾਣਗੇ, ਪਾਸਾ ਬਦਲਣਾ ਤੇ ਫਿਰ ਦੁੱਖ ਆ ਜਾਣਾ। ਸੁੱਖ ਮਿਲ ਜਾਣੇ, ਉਹਦਾ ਪਾਸਾ ਇੱਕ ਦਿਨ ਬਦਲ ਜਾਣਾ ਹੈ। ਚੀਜ਼ਾਂ ਮਿਲ ਜਾਣਗੀਆਂ, ਪਰ ਉਹਦਾ ਪਾਸਾ ਇੱਕ ਦਿਨ ਬਦਲ ਜਾਣਾ, ਉਹ ਸਦਾ ਨਹੀਂ ਰਹਿਣਾ। ਕਿਉਂਕਿ ਪਦਾਰਥ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਇੱਕ ਜਗ੍ਹਾ ਤੇ ਸਥਿਰ ਨਹੀਂ ਰਹਿ ਸਕਦੀ। ਧਰਤੀ ਦਾ ਨਿਯਮ ਹੈ ਕਿ ਧਰਤੀ ਘੁੰਮ ਰਹੀ ਹੈ, ਪਰ ਸਾਨੂੰ ਨਜ਼ਰ ਨਹੀਂ ਆ ਰਹੀ। ਅੱਜ ਸਕੂਲ ਦਾ ਪਹਿਲੀ ਕਲਾਸ ਦਾ ਬੱਚਾ ਵੀ ਜਾਣਦਾ ਕਿ ਧਰਤੀ ਘੁੰਮਦੀ ਹੈ, ਪਰ ਸਾਡਾ ਘਰ ਤਾਂ ਉੱਥੇ ਹੀ ਹੈ, ਘੁੰਮ ਨਹੀਂ ਰਿਹਾ। ਬੰਦੇ ਨੂੰ ਨਜ਼ਰ ਨਹੀਂ ਆ ਰਿਹਾ, ਧਰਤੀ ਘੁੰਮ ਰਹੀ ਹੈ, ਪਦਾਰਥ ਆਪਣੀ ਜਗ੍ਹਾ ਬਦਲ ਜਾਂਦਾ ਹੈ, ਬੰਦੇ ਨੂੰ ਨਜ਼ਰ ਨਹੀਂ ਆਉਂਦੀ। ਜਿਹੜਾ ਅੱਜ ਸਰੀਰ ਹੈ 10 ਸਾਲਾਂ ਬਾਅਦ ਨਹੀਂ ਰਹੇਗਾ, ਇਹ ਤੰਦਰੁਸਤੀ ਘਟ ਜਾਏਗੀ। ਜੋ ਕੁਝ ਪੈਸਾ ਸੁੱਖ ਸੁਵਿਧਾ ਅੱਜ ਹੈ, 10 ਸਾਲਾਂ ਬਾਅਦ ਤੁਸੀਂ ਉਹ ਚੀਜ਼ ਨਹੀਂ ਭੋਗ ਸਕੋਗੇ, ਉਹਦਾ ਪਾਸਾ ਬਦਲ ਜਾਣਾ। ਪਰ ਉਸ ਅਵਸਥਾ ਵਿੱਚ ਵੀ ਸੁੱਖ ਰਵੇ, ਬਿਰਧ ਅਵਸਥਾ ਵਿੱਚ ਵੀ ਸੁਖੀ ਰਹੀਏ, ਉਹਦੇ ਵਾਸਤੇ ਕੋਈ ਚੀਜ਼ ਹੱਲ ਹੈ। ਮਹਾਰਾਜ ਕੀ ਮੰਗਣਾ ਹੈ? ਕਹਿੰਦੇ ਮੰਗ ਫਿਰ ਗੁਰੂ ਕੋਲ, ਦੇਹੋ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਪੜ੍ਹੋ ਇੱਕ ਵਾਰ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀ, ਉਤਰੇ ਮਨ ਕੀ ਭੁੱਖ। ਇਹਦੇ ਚ ਪਦਾਰਥ ਵੀ ਆ ਜਾਣਗੇ, ਪਰ ਜੇ ਤੂੰ ਚਾਹੁੰਦਾ ਹਰ ਅਵਸਥਾ ਵਿੱਚ ਸੁਖੀ ਰਵੇਂ, ਫਿਰ ਗੁਰੂ ਕੋਲੋਂ ਜ਼ਰੂਰ ਮੰਗੀਂ, ਮਹਾਰਾਜ ਕਿਰਪਾ ਕਰੋ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ। ਸਾਰੇ ਮੰਗੋ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ। ਨਾਨਕ ਕੀ ਬੇਨੰਤੀ ਆ, ਨਾਨਕ ਕੀ ਬੇਨੰਤੀ ਆ, ਨਾਨਕ ਕੀ ਬੇਨੰਤੀ, ਨਾਨਕ, ਨਾਨਕ ਕੀ ਬੇਨੰਤੀ ਆ, ਨਾਨਕ ਕੀ ਬੇਨੰਤੀ ਆ, ਨਾਨਕ ਕੀ ਬੇਨੰਤੀ। ਹਾਂ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ। ਵਾਹ ਵਾਹ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ। ਆਖੋ ਸਤਨਾਮ ਸ੍ਰੀ। ਮੰਗਣਾ ਇਹ।
ਹਾਂਜੀ ਸੰਗਤ ਜੀ, ਅੱਜ ਵਾਲੀ ਕਥਾ ਸੁਣ ਕੇ ਸਾਨੂੰ ਇਹ ਪਤਾ ਚੱਲਿਆ ਹੈ ਕਿ ਆਪਾਂ ਗੁਰੂ ਜੀ ਤੋਂ ਮੰਗਣਾ ਕਿਵੇਂ ਹੈ, ਕੀ ਚੀਜ਼ ਮੰਗਣੀ ਹੈ ਅਤੇ ਕਿਸ ਤਰ੍ਹਾਂ ਮੰਗਣਾ ਹੈ। ਕਿਉਂਕਿ ਜੋ ਬਾਬਾ ਜੀ ਨੇ ਕਿਹਾ ਹੈ ਵੀਡੀਓ ਦੇ ਵਿੱਚ ਕਿ ਆਪਾਂ ਨੂੰ ਇਹ ਗੱਲਾਂ ਰੱਟੀਆਂ ਹੁੰਦੀਆਂ ਨੇ ਕਿ ਬਾਬਾ ਜੀ ਸੁੱਖ ਰੱਖਿਓ, ਸਾਡੇ ਪਰਿਵਾਰ 'ਤੇ ਹੱਥ ਰੱਖਿਓ। ਇਹ ਗੱਲਾਂ ਆਪਾਂ ਭਾਵੇਂ ਦੀ ਆਪਾਂ ਨਾ ਚਾਹੁੰਦੇ ਹੋਈਏ ਬਾਬਾ ਜੀ ਤੋਂ ਮੰਗਣਾ, ਆਟੋਮੈਟਿਕਲੀ ਆਪਣੇ ਦਿਲ ਔਰ ਦਿਮਾਗ ਦੇ ਵਿੱਚੋਂ ਨਿਕਲ ਜਾਂਦੀਆਂ ਨੇ। ਕਿਉਂ? ਕਿਉਂਕਿ ਹਮੇਸ਼ਾ ਇੱਦਾਂ ਹੀ ਆਪਾਂ ਬੋਲਦੇ ਹਾਂ ਜਾ ਕੇ, ਹੈ ਨਾ, ਉਹ ਆਪਣੇ ਰਟ ਜਾਂਦੀਆਂ ਨੇ ਗੱਲਾਂ। ਪਰ ਆਪਾਂ ਨੂੰ ਹਮੇਸ਼ਾ ਇਹ ਚੀਜ਼ ਮੰਗਣੀ ਚਾਹੀਦੀ ਆ ਕਿ ਸਾਹਿਬਾਨ, ਕਿ ਵਾਹਿਗੁਰੂ ਜੀ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਅਤੇ ਸਾਨੂੰ ਆਨੰਦ ਵਿੱਚ ਰੱਖਣਾ। ਕਿਉਂ? ਕਿਉਂਕਿ ਆਨੰਦ ਸ਼ਬਦ ਹੈ ਜਿਹੜਾ, ਉਸਦਾ ਕੋਈ ਵੀ ਨੈਗੇਟਿਵ ਸ਼ਬਦ ਨਹੀਂ ਹੁੰਦਾ। ਜਿੱਦਾਂ ਸ਼ਾਂਤੀ ਦਾ ਅਸ਼ਾਂਤੀ ਹੁੰਦਾ ਅਤੇ ਦੁੱਖ ਦਾ ਸੁੱਖ ਹੁੰਦਾ, ਸੁੱਖ ਦਾ ਦੁੱਖ ਹੁੰਦਾ, ਐਵੇਂ ਹੁੰਦਾ ਨਾ, ਇੱਕ ਦੂਜੇ ਦੇ ਵਿਰੋਧੀ ਸ਼ਬਦ ਨੇ। ਪਰ ਕਦੇ ਵੀ ਆਨੰਦ ਹੁੰਦਾ ਜਿਹੜਾ, ਉਹਦਾ ਕੋਈ ਵੀ ਵਿਰੋਧੀ ਸ਼ਬਦ ਨਹੀਂ ਹੁੰਦਾ। ਇਸ ਕਰਕੇ ਹਮੇਸ਼ਾ ਆਨੰਦ ਮੰਗਣਾ ਚਾਹੀਦਾ।
ਇੱਕ ਇਹ ਮੰਗਣਾ ਚਾਹੀਦਾ ਵਾਹਿਗੁਰੂ ਜੀ ਤੋਂ ਕਿ ਸਾਡੇ ਮਨ ਨੂੰ ਆਪਣੇ ਚਰਨਾਂ ਦੇ ਵਿੱਚ ਹੀ ਰੱਖ ਲਓ ਵਾਹਿਗੁਰੂ ਜੀ, ਕਿ ਸਾਨੂੰ ਭਾਵੇਂ ਕੋਈ ਦੁੱਖ ਆਵੇ, ਭਾਵੇਂ ਕੋਈ ਸੁੱਖ ਹੋਵੇ, ਸਾਡੇ 'ਤੇ ਭਾਰੀ ਨਾ ਪਵੇ। ਅਸੀਂ ਸੁੱਖ ਦੇ ਵਿੱਚ ਵੀ ਤੁਹਾਡਾ ਨਾਮ ਲਈਏ ਅਤੇ ਦੁੱਖ ਦੇ ਵਿੱਚ ਵੀ ਤੁਹਾਡਾ ਨਾਮ ਲਈਏ। ਸਾਡਾ ਜਿਹੜਾ ਮਨ ਆ ਉਹ ਕਦੇ ਵੀ ਤੁਹਾਡੇ ਨਾਮ ਤੋਂ ਡੋਲੇ ਨਾ, ਕਿ ਤੁਹਾਡੇ ਨਾਮ ਨਾਲ, ਤੁਹਾਡੇ ਚਰਨਾਂ ਦੇ ਨਾਲ ਅਸੀਂ ਹਮੇਸ਼ਾ ਜੁੜ ਕੇ ਰਹੀਏ ਵਾਹਿਗੁਰੂ ਜੀ। ਵਾਹਿਗੁਰੂ ਤੋਂ ਸਾਨੂੰ ਹਮੇਸ਼ਾ ਨਾਮ ਦੀ ਦਾਤ ਮੰਗਣੀ ਚਾਹੀਦੀ ਹੈ ਤਾਂ ਕਿ ਸਾਨੂੰ ਨਾਮ ਦੀ ਦਾਤ ਮਿਲੇ ਅਤੇ ਅਸੀਂ ਹਰ ਰੋਜ਼ ਵਾਹਿਗੁਰੂ ਜੀ ਦਾ ਨਾਮ ਲੈ ਸਕੀਏ, ਸਿਮਰਨ ਕਰ ਸਕੀਏ, ਤਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਦੁੱਖਾਂ ਦੀ ਬਜਾਏ ਸੁੱਖ ਆਉਂਦੇ ਰਹਿਣ, ਆਨੰਦ ਆਉਂਦਾ ਰਹੇ। ਯਾਨੀ ਕਿ ਅਤੇ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਆਨੰਦ ਆ ਗਿਆ, ਫਿਰ ਸਾਨੂੰ ਜਦੋਂ ਦੁੱਖ ਆਉਂਦੇ ਨੇ ਉਦੋਂ ਵੀ ਅਸੀਂ ਆਨੰਦ ਵਿੱਚ ਰਹਿੰਦੇ ਹਾਂ, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹਾਂ। ਕਿਉਂ? ਕਿਉਂਕਿ ਗੁਰੂ ਸਾਹਿਬਾਨ ਜੀ ਆਪਣੇ ਸਿਰ 'ਤੇ ਆਪਦਾ ਹੱਥ ਰੱਖ ਲੈਂਦੇ ਨੇ, ਆਪਣੀ ਹਮੇਸ਼ਾ ਰੱਖਿਆ ਕਰਦੇ ਨੇ, ਸਾਡੇ ਹਮੇਸ਼ਾ ਅੰਗ ਸੰਗ ਰਹਿੰਦੇ ਨੇ। ਕਿਉਂ? ਕਿਉਂਕਿ ਆਪਾਂ ਲਾਡਲੇ ਬਣ ਜਾਂਦੇ ਹਾਂ ਗੁਰੂ ਜੀ ਦੇ। ਸਾਰੀ ਦੁਨੀਆ ਪਰਮਾਤਮਾ ਦੀ ਲਾਡਲੀ ਆ, ਪਰ ਜਦੋਂ ਅਸੀਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਾਂ ਫਿਰ ਆਪਾਂ ਜ਼ਿਆਦਾ ਨਜ਼ਦੀਕ ਚੱਲ ਜਾਂਦੇ ਹਾਂ ਵਾਹਿਗੁਰੂ ਜੀ ਦੇ। ਇਸ ਕਰਕੇ ਹਮੇਸ਼ਾ ਇਹ ਮੰਗਣਾ ਚਾਹੀਦਾ ਕਿ ਹਮੇਸ਼ਾ ਅਸੀਂ ਆਨੰਦ ਵਿੱਚ ਰਹੀਏ, ਸਾਡਾ ਮਨ ਤੁਹਾਡੇ ਚਰਨਾਂ ਦੇ ਵਿੱਚ ਅਸੀਂ ਰੱਖ ਦਈਏ ਵਾਹਿਗੁਰੂ, ਸਮਰਪਿਤ ਕਰ ਦਈਏ ਤੁਹਾਨੂੰ, ਸਾਨੂੰ ਇੰਨੀ ਦਾਤ ਬਖਸ਼ੋ। ਕਿਉਂਕਿ ਜੇ ਅਸੀਂ ਆਪਣਾ ਮਨ ਗੁਰੂ ਦੇ ਚਰਨਾਂ 'ਚ ਭੇਟ ਕਰਦੇ ਹਾਂ, ਇਹ ਵੀ ਅਸੀਂ ਗੁਰੂ ਦੀ ਮਰਜ਼ੀ ਨਾਲ ਕਰ ਸਕਦੇ ਹਾਂ, ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ। ਜੇ ਸਾਡੇ ਸੰਗਤ ਜੀ ਮਨ ਦੇ ਵਿੱਚ ਆਊਗਾ, ਗੁਰੂ ਸਾਹਿਬਾਨ ਆਪਣੇ ਦਿਲ ਦੇ ਵਿੱਚ ਭੇਜ ਦੇਣਗੇ, ਕੁਦਰਤੀ ਤੌਰ 'ਤੇ ਆਪਣੇ ਮਨ ਨੂੰ ਮਹਿਸੂਸ ਹੋਊਗਾ ਕਿ ਅਸੀਂ ਗੁਰੂ ਦੇ ਲੜ ਲੱਗੀਏ। ਬਾਕੀ ਸੰਗਤ ਜੀ, ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ, ਕਿਉਂਕਿ ਤੁਸੀਂ ਬਾਕੀ ਵੀਡੀਓਜ਼ 'ਤੇ ਵੀ ਵਧੀਆ ਰਿਸਪੌਂਸ ਦਿੱਤਾ ਹੈ ਅਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਸੀਂ ਹਮੇਸ਼ਾ ਇੱਦਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਤੁਹਾਡੇ ਲਈ। ਧੰਨਵਾਦ ਜੀ ਸਾਰਿਆਂ ਦਾ ਇੱਥੋਂ ਤੱਕ ਵੀਡੀਓ ਨੂੰ ਵੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।